ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਦੇ ਨਤੀਜਿਆਂ ਦੇ ਐਲਾਨ ਤੋਂ ਪਹਿਲਾਂ ਵੱਡਾ ਫੇਰ ਬਦਲ ਦਿਖਾਈ ਦਿੱਤਾ ਹੈ ਤੇ ਕੁਝ ਹਿਲਜੁਲ ਅਕਾਲੀ ਦਲ ਵਾਲੇ ਪੱਖ ਤੋਂ ਵੀ ਦਿਖਾਈ ਦਿੱਤੀ ਹੈ, ਕਿਉਂਕਿ ਬਹੁਤ ਸਾਰੀਆਂ ਗੁਪਤ ਮੀਟਿੰਗਾਂ ਜਥੇਦਾਰ ਸਾਹਿਬਾਨਾਂ ਦੇ ਨਾਲ ਦਿਖਾਈ ਦਿੱਤੀਆਂ ਹੈ। ਸੁਖਬੀਰ ਸਿੰਘ ਬਾਦਲ ਦਾ ਮਸਲਾ ਆਖਰ ਕਿੱਥੇ ਫਸਿਆ ਹੈ? ਕਿਉਂਕਿ ਜਿਸ ਢੰਗ ਦੀ ਪਹੁੰਚ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬਾਨਾਂ ਤੱਕ ਬਣਾ ਰਿਹਾ ਹੈ, ਤਾਂ ਉਸ ਉੱਤੇ ਕੀ ਫੈਸਲਾ ਜਥੇਦਾਰ ਸਾਹਿਬਾਨ ਕਰਦੇ ਹੈ, ਇਸ ਵਿੱਚ ਦੇਰੀ ਕਿਉਂ ਹੋ ਰਹੀ ਹੈ, ਇਸ ਮਸਲੇ ਨੂੰ ਹੋਰ ਕਿੰਨਾ ਕੁ ਰੜਕਿਆ ਜਾਣਾ ਹੈ? ਤਾਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੀ ਸਰਕਾਰ ਅੰਦਰ ਖਾਤੇ ਤਿਆਰੀ ਕਰਦੀ ਵੇਖੀ ਜਾ ਰਹੀ ਹੈ। ਇਸ ਉੱਤੇ 2 ਕੁ ਹਫ਼ਤਿਆਂ ਨੂੰ ਨੋਟੀਫਿਕੇਸ਼ਨ ਵੀ ਆ ਜਾਣਾ ਹੈ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਹੰਗਾਮਾ ਇਹਨਾਂ ਨਗਰ ਨਿਗਮ ਚੋਣਾਂ ਦੇ ਅੰਦਰ ਦਿਖਾਈ ਦੇਗਾ। ਹਰ ਸਿਆਸੀ ਪਾਰਟੀ ਦੇ ਅੰਦਰ ਕਿਸ ਤਰ੍ਹਾਂ ਦੀ ਤਿਆਰੀ ਹੈ, ਇਸ ਬਾਬਤ ਵੀ ਗੱਲਬਾਤ ਕਰਾਂਗੇ, ਪਰੰਤੂ ਆਮ ਆਦਮੀ ਪਾਰਟੀ ਦੇ ਅੰਦਰ ਵੱਡਾ ਫੇਰਬਦਲ ਦਿਖਾਈ ਦਿੱਤਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਝਟਕਾ ਦੇ ਕੇ ਨਵੇਂ ਪ੍ਰਧਾਨ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਲਗਾ ਦਿੱਤੇ ਹੈ ਤੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਮਿਲੀ ਹੈ ਇਸ ਵਾਰ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ, ਜਿਨ੍ਹਾਂ ਦੇ ਪਿਤਾ ਭਗਵਾਨ ਦਾਸ ਅਰੋੜਾ ਵੀ ਵਿਧਾਇਕ ਰਹੇ ਹੈ, ਜਿਨ੍ਹਾਂ ਦਾ ਸਿਆਸਤ ਨਾਲ ਗੂੜ੍ਹਾ ਰਿਸ਼ਤਾ ਰਿਹਾ ਤੇ ਕਾਂਗਰਸ ਦੇ ਵਿੱਚ ਉਹਨਾਂ ਦੀ ਵੱਡੀ ਭੂਮਿਕਾ ਰਹੀ ਹੈ। ਉਪ ਪ੍ਰਧਾਨ ਵਜੋਂ ਸ਼ੈਰੀ ਕਲਸੀ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਆਖਰ ਇਹ ਫੇਰ ਬਦਲ ਕਿਸ ਪੱਖ ਤੋਂ ਹੋ ਰਿਹਾ? ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਪੰਜਾਬ ਦੇ ਮੁੱਖ ਮੰਤਰੀ ਤੋਂ ਭਰੋਸਾ ਉੱਠ ਗਿਆ? ਜਿਸ ਤਰ੍ਹਾਂ ਦੀ ਬੇਵਿਸ਼ਵਾਸੀ ਪਿਛਲੇ 3-4 ਮਹੀਨਿਆਂ ਤੋਂ ਦੇਖਣ ਨੂੰ ਮਿਲੀ ਸੀ, ਪਰੰਤੂ ਜਿਸ ਤਰ੍ਹਾਂ ਦੀਆਂ ਚਰਚਾਵਾਂ ਆਮ ਆਦਮੀ ਪਾਰਟੀ ਦੇ ਅੰਦਰ ਉਸ ਸਮੇਂ ਤੋਂ ਦਿਖਾਈ ਦਿੱਤੀਆਂ ਜਦੋਂ Arvindkejriwal ਜ਼ਮਾਨਤ ਤੋਂ ਰਿਹਾ ਹੋ ਕੇ ਬਾਹਰ ਆਉਂਦੇ ਆ ਤੇ ਸਿੱਧੀ ਨਿਗਾਹ ਉਹਨਾਂ ਦੀ ਪੰਜਾਬ ਤੇ ਪੈਂਦੀ ਹੈ, ਤੇ ਇੱਕ ਇੱਕ ਕਰਕੇ ਜਿਸ ਤਰ੍ਹਾਂ ਦੀਆਂ ਵਿਕਟਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਦੇ ਨੇੜਲੇ ਸਾਥੀਆਂ ਦੀਆਂ ਡਿੱਗਦੀਆਂ ਵਿਖਾਈ ਦੇ ਰਹੀਆਂ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੜ੍ਹ ਜਾਂਦਾ ਬੁਖਾਰ, ਉਹ ਹਸਪਤਾਲ ਦਾਖਲ ਹੋ ਜਾਂਦੇ ਆ। ਉਹਨਾਂ ਦੀ ਬਿਮਾਰੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਖਦਸ਼ੇ ਵੀ ਸਾਹਮਣੇ ਆਉਂਦੇ ਆ, ਪਰੰਤੂ ਜਿਸ ਤਰ੍ਹਾਂ ਹੀ ਇਹ ਮਾਮਲਾ ਸੇਫ ਜ਼ੋਨ ਵਿੱਚ ਜਾਂਦਾ ਵਿਖਾਈ ਦਿੱਤਾ ਤੇ ਪੰਜਾਬ ਦੇ ਮੁੱਖ ਮੰਤਰੀ ਸਿਹਤਯਾਬ ਹੋ ਕੇ ਬਾਹਰ ਆ ਜਾਂਦੇ ਆ, ਪਰੰਤੂ ਫਿਰ ਵੀ ਜਿਹੜੀਆਂ ਤਬਦੀਲੀਆਂ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕਰਨੀਆਂ ਸੀ, ਉਹ ਹੁੰਦੀਆਂ ਚਲੀ ਗਈਆਂ। ਆਮ ਆਦਮੀ ਪਾਰਟੀ ਦੇ ਨਜ਼ਦੀਕੀਆਂ ਦੀਆਂ ਵਿਕਟਾਂ ਅਸਤੀਫਿਆਂ ਦੇ ਰੂਪ ਵਿੱਚ ਦਿਖਾਈ ਦਿੱਤੀਆਂ, ਚਾਹੇ ਉਹ ਬਲਤੇਜ ਪੰਨੂ ਹੋਣ, ਚਾਹੇ ਨਵਨੀਤ ਵਧਵਾ ਹੋਣ, ਚਾਹੇ ਉਹਨਾਂ ਦੇ OSD ਹੋਣ। ਇਸ ਤੋਂ ਪਹਿਲਾਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਦਾ ਉਹ ਘੇਰਾ ਸਾਫ਼ ਕੀਤਾ ਜਾਣ ਲੱਗਾ, ਜਿਸ ਕਰਕੇ ਇਹ ਚਰਚਾਵਾਂ ਇਸ ਕਰਕੇ ਦਿਖਾਈ ਦੇ ਰਹੀਆਂ ਸੀ ਕਿ ਹੁਣ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਭਰੋਸਾ ਨਹੀਂ ਕਰਦੀ। ਜਿਸ ਤਰ੍ਹਾਂ ਦੀ ਬੇਵਿਸ਼ਵਾਸੀ ਦੇ ਵਿੱਚੋਂ Arvindkejriwal ਨੂੰ ਲੰਘਣਾ ਪੈ ਰਿਹਾ ਹੈ, ਇਸੇ ਕਰਕੇ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀਆਂ ਤਬਦੀਲੀਆਂ ਕਰਨਾ ਚਾਹੁੰਦੇ ਆ। ਹਰਿਆਣੇ ਵਾਲੇ ਪੱਖ ਤੋਂ ਵੀ ਇਸ ਤਰ੍ਹਾਂ ਦੀ ਤਸਵੀਰ ਸਪਸ਼ਟ ਵਿਖਾਈ ਦਿੱਤੀ ਹੈ। ਤਾਂ ਅਰਵਿੰਦ Kejriwal ਚਾਹੁੰਦੇ ਆ ਕਿ ਇੱਕ ਵੱਡੀ ਕੜੀ ਦੇਸ਼ ਦੇ ਵਿੱਚ ਉਸ ਸਮੇਂ ਬਣਨੀ ਸੀ ਜਦੋਂ ਦਿੱਲੀ, ਹਰਿਆਣਾ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਸਕਦੀ ਸੀ, ਪਰੰਤੂ ਜਿਸ ਤਰ੍ਹਾਂ ਦਾ ਪ੍ਰਭਾਵ ਪੰਜਾਬ ਦੀ ਸਿਆਸਤ ਦਾ ਗੁਆਂਢੀ ਸੂਬੇ ਹਰਿਆਣੇ ਵਿੱਚ ਪਿਆ ਹੈ, ਤਾਂ ਇੱਕ ਵੱਡੀ ਨਾਰਾਜ਼ਗੀ ਅਰਵਿੰਦ Kejriwal ਲੈਂਦੇ ਵਿਖਾਈ ਦਿੱਤੇ ਸੀ। ਇਸੇ ਕਰਕੇ ਉਹ ਚਾਹੁੰਦੇ ਸਨ ਕਿ ਵੱਡੀਆਂ ਤਬਦੀਲੀਆਂ ਪੰਜਾਬ ਦੀ ਸਿਆਸਤ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਕੀਤੀਆਂ ਜਾਣ, ਤਾਂ ਕਿ 2027 ਨੂੰ ਲੈ ਕੇ ਇੱਕ ਰਸਤਾ ਸਾਫ਼ ਕੀਤਾ ਜਾ ਸਕੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਇੱਕ ਨਫ਼ਰਤ ਜਿਹੀ ਵਿਖਾਈ ਦਿੱਤੀ ਹੈ, ਇੱਕ ਗੈਪ ਵਿਖਾਈ ਦਿੱਤਾ ਹੈ। ਜਿਸ ਤਰ੍ਹਾਂ ਦਾ ਬਹੁਮਤ ਲੈ ਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਉਸ ਬਹੁਮਤ ਨੂੰ ਲੈ ਕੇ ਵੀ ਵੱਡੀ ਚਿੰਤਾ ਅਰਵਿੰਦ Kejriwal ਦੇ ਅੰਦਰ ਦਿਖਾਈ ਦਿੱਤੀ ਸੀ। ਤਾਂ ਮੰਨਣਾ ਪਏਗਾ ਕਿ ਜਿਸ ਤਰ੍ਹਾਂ ਦੀ ਬੇਭਰੋਸਗੀ ਤੇ ਬੇਵਿਸ਼ਵਾਸੀ Arvindkejriwal ਦੇ ਅੰਦਰ ਪਈ ਹੈ, ਉਹ ਨਾ ਖੁਸ਼ੀ ਦੇ ਰੂਪ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ ਦੀ ਤਬਦੀਲੀ ਨੂੰ ਲੈ ਕੇ ਵੀ ਇੱਕ ਵੱਡੀ ਚਰਚਾ ਦਿਖਾਈ ਦਿੱਤੀ ਸੀ ਕਿ ਢਾਈ ਢਾਈ ਸਾਲ ਦਾ ਇੱਕ ਅਜਿਹਾ ਏਜੰਡਾ ਆਮ ਆਦਮੀ ਪਾਰਟੀ ਨੇ ਬਣਾ ਕੇ ਰੱਖਿਆ ਸੀ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਤੋਂ ਜਿਸ ਢੰਗ ਦੇ ਕੰਮ Arvindkejriwal ਨੇ ਲੈਣੇ ਸੀ, ਜਿੰਨਾ ਕੁ ਪੰਜਾਬ ਦੇ ਮੁੱਖ ਮੰਤਰੀ ਨੇ ਲਿਫਣਾ ਸੀ, ਤਾਂ ਮੰਨਣਾ ਪਏਗਾ ਕਿ ਇਹਨਾਂ ਤਬਦੀਲੀਆਂ, ਇਹਨਾਂ ਚਰਚਾਵਾਂ ਦੇ ਚਲਦਿਆਂ ਪੰਜਾਬ ਦੇ ਮੁੱਖ ਮੰਤਰੀ ਚੰਗੀ ਤਰ੍ਹਾਂ ਸਮਝਣ ਲੱਗ ਪਏ ਕਿ Arvindkejriwal ਹੁਣ ਦੂਰੀ ਬਣਾ ਰਿਹਾ। ਬੇਸ਼ੱਕ ਕੁਝ ਸਮੇਂ ਲਈ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਲਿਆ ਗਿਆ, ਕੁਝ ਸਮੇਂ ਲਈ ਇਸ ਮਸਲੇ ਨੂੰ ਠੰਡਾ ਕਰ ਲਿਆ ਗਿਆ, ਕੁਝ ਸਮੇਂ ਲਈ ਇਹ ਚਰਚਾਵਾਂ ਤੇ ਇਸ ਕਰਕੇ ਰੋਕ ਲਗਾ ਦਿੱਤੀ ਕਿ ਜ਼ਿਮਨੀ ਚੋਣਾਂ ਆ ਗਈਆਂ। ਬੇਸ਼ੱਕ ਆਮ ਆਦਮੀ ਪਾਰਟੀ ਨੇ ਜ਼ਿਮਨੀ ਚੋਣਾਂ ਪੰਜਾਬ ਦੇ ਮੁੱਖ ਮੰਤਰੀ ਦੇ ਸਹਾਰੇ ਲੜੀਆਂ ਹੋਣ, ਕਿਉਂਕਿ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਆਸ ਰੱਖੀ ਸੀ, ਉਸ ਆਸ ਤੋਂ ਉਲਟ ਆਏ ਨਤੀਜੇ। ਤਾਂ ਹੁਣ ਜ਼ਿਮਨੀ ਚੋਣਾਂ ਦੇ ਵਿੱਚ ਬੇਸ਼ੱਕ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕੋਈ ਵੱਡਾ ਫੇਰਬਦਲ ਇਸ ਕਰਕੇ ਨਹੀਂ ਕੀਤਾ ਕਿ ਇੱਕ ਹੋਰ ਮੌਕਾ ਪੰਜਾਬ ਦੇ ਮੁੱਖ ਮੰਤਰੀ ਨੂੰ ਦੇ ਦੇਣਾ ਚਾਹੀਦਾ ਹੈ, ਪਰੰਤੂ ਮੰਨਣਾ ਪਏਗਾ ਕਿ ਜਿਸ ਢੰਗ ਦਾ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਹੁਤਾ ਪ੍ਰਭਾਵ ਦਿਖਾਈ ਨਹੀਂ ਦਿੱਤਾ, ਕਿਉਂਕਿ ਸਿਆਸੀ ਟੀਚਰਾਂ ਤੋਂ ਇਲਾਵਾ ਜਾਂ ਪੰਜਾਬ ਦੇ ਹੋਰ ਗੰਭੀਰ ਮਸਲਿਆਂ ਦੇ ਪ੍ਰਤੀ ਕਦੇ ਵੀ ਪੰਜਾਬ ਦੇ ਮੁੱਖ ਮੰਤਰੀ ਸੰਜੀਦਾ ਹੁੰਦੇ ਵਿਖਾਈ ਨਹੀਂ ਦਿੱਤੇ। ਇਸੇ ਕਰਕੇ ਇਹ ਖਤਰਾ ਵੱਧਦਾ ਚਲਾ ਗਿਆ। ਇਸ ਬਾਰੇ ਚੰਗੀ ਤਰ੍ਹਾਂ ਜਾਣਦੇ ਆ ਪੰਜਾਬ ਦੇ ਮੁੱਖ ਮੰਤਰੀ। ਇਸੇ ਵੋਟ ਬੈਂਕ ਨੂੰ ਹਾਸਲ ਕਰਨ ਲਈ ਹੁਣ ਆਮ ਆਦਮੀ ਪਾਰਟੀ ਐਸੇ ਹਿੰਦੂ ਚਿਹਰੇ ਤੇ ਦਾਅ ਖੇਡਣਾ ਚਾਹੁੰਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਹੁਣ ਭਰੋਸੇਯੋਗ ਨਹੀਂ ਰਿਹਾ, ਤਾਂ ਕਿਸੇ ਸਮੇਂ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ ਨੂੰ ਵੀ ਬਦਲਿਆ ਜਾ ਸਕਦਾ ਹੈ। ਇਸ ਗੱਲ ਦੀਆਂ ਸੰਭਾਵਨਾਵਾਂ ਇਸ ਫੇਰ ਬਦਲ ਤੋਂ ਦਿਖਾਈ ਦਿੱਤੀਆਂ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਹੁਣ ਸਮਝ ਲੈਣਾ ਹੋਏਗਾ ਕਿ ਜਿਸ ਤਰ੍ਹਾਂ ਦੇ ਇਸ਼ਾਰੇ Arvindkejriwal ਨੇ ਇਸ ਫੇਰ ਬਦਲ ਦੇ ਰੂਪ ਵਿੱਚ ਦਿਖਾਈ ਦਿੱਤੇ ਹੈ, ਤਾਂ 2027 ਦੀ ਚੋਣ, ਜਿਹੜੀ ਚੋਣ ਆਮ ਆਦਮੀ ਪਾਰਟੀ ਨੇ ਧੜੱਲੇ ਨਾਲ ਲੜਨੀ ਹੈ, ਗਰੰਟੀਆਂ ਦੇ ਨਾਲ ਲੜਨੀ ਹੈ, ਉਸ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਤੇ 2027 ਵਾਲਾ ਦਾਅ ਨਹੀਂ ਖੇਡਿਆ ਜਾਏਗਾ। ਇਸ ਉੱਤੇ ਵੱਡਾ ਇਸ਼ਾਰਾ ਦੇ ਦਿੱਤਾ ਗਿਆ ਤੇ ਨਗਰ ਨਿਗਮ ਚੋਣਾਂ ਵੀ ਇਸ ਵਾਰ ਅਮਨ ਅਰੋੜਾ ਦੀ ਅਗਵਾਈ ਵਿੱਚ ਹੀ ਲੜੀਆਂ ਜਾਣਗੀਆਂ, ਕਿਉਂਕਿ ਜਦੋਂ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪ੍ਰਧਾਨਗੀ ਦੇ ਰੂਪ ਵਿੱਚ ਅਮਨ ਅਰੋੜਾ ਨੂੰ ਦੇ ਦਿੱਤੀ ਹੈ, ਤਾਂ ਨਗਰ ਨਿਗਮ ਚੋਣਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣੀਆਂ, ਉਸ ਦੇ ਵਿੱਚ ਨਤੀਜੇ ਕਿਸ ਤਰ੍ਹਾਂ ਆਣੇ ਆ। ਬੇਸ਼ੱਕ ਨਗਰ ਨਿਗਮ ਚੋਣਾਂ ਦੇ ਵਿੱਚ ਵੱਡਾ ਪ੍ਰਭਾਵ ਸਰਕਾਰ ਦਾ ਰਹਿੰਦਾ ਹੈ। ਸਰਕਾਰ ਕਿਸੇ ਦੀ ਸੱਤਾ ਵਿੱਚ ਹੋਵੇ, ਉਹ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਚੰਗੀ ਤਰ੍ਹਾਂ ਜਾਣਦੀ ਹੈ ਕਿ ਨਗਰ ਨਿਗਮ ਚੋਣਾਂ ਕਿਸ ਤਰ੍ਹਾਂ ਜਿੱਤਣੀਆਂ, ਕਿਸ ਪ੍ਰਭਾਵ ਨਾਲ ਜਿੱਤਣੀਆਂ, ਕਿਸ ਤਰ੍ਹਾਂ ਦੀ ਤਾਕਤ ਚੁੱਕਣੀ ਹੈ, ਕਿਸ ਤਰ੍ਹਾਂ ਉੱਚ ਅਧਿਕਾਰੀਆਂ ਦਾ ਇਸਤੇਮਾਲ ਕਰਨਾ ਹੈ। ਇਹ ਆਮ ਆਦਮੀ ਪਾਰਟੀ ਨੂੰ ਵੀ ਵੱਲ ਆ ਗਿਆ, ਕਿਉਂਕਿ ਰਵਾਇਤੀ ਪਾਰਟੀਆਂ ਤੋਂ ਹੀ ਸਿੱਖ ਕੇ ਇਹ ਸੱਤਾ ਵਿੱਚ ਆਈ ਸੀ, ਤਾਂ ਨਗਰ ਨਿਗਮ ਚੋਣਾਂ ਦੇ ਵਿੱਚ ਇਹ ਸਾਰਾ ਕੁਝ ਦੇਖਣ ਨੂੰ ਮਿਲਦਾ ਨਜ਼ਰ ਆਏਗਾ। ਪਰੰਤੂ ਜਿਸ ਤਰ੍ਹਾਂ ਦੇ ਸੰਕੇਤ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਦੇ ਦਿੱਤੇ ਹੈ ਕਿ 2027 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਵੀ ਕੋਈ ਹੋਰ ਹੋਏਗਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਤੇ 2027 ਦੀ ਇਲੈਕਸ਼ਨ ਨਹੀਂ ਲੜੀ ਜਾਏਗੀ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਅਪੀਲ ਕੀਤੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਜਿਸ ਢੰਗ ਦੀ ਉਹਨਾਂ ਨੇ ਸ਼ਬਦਾਵਲੀ ਲਿਖੀ ਸੀ ਕਿ ਪਾਰਟੀ ਪ੍ਰਤੀ, ਮੇਰੇ ਪ੍ਰਤੀ ਇੱਕ ਕੂੜ ਪ੍ਰਚਾਰ ਅਕਾਲੀ ਦਲ ਤੋਂ ਵੱਖ ਹੋਈ ਪਾਰਟੀ ਨੇ ਕੀਤਾ ਹੈ, ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ, ਜਿਸ ਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਹੈ। ਪਰੰਤੂ ਫਿਰ ਵਰਕਿੰਗ ਕਮੇਟੀ ਦੀ ਬੈਠਕ ਸੱਦ ਲਈ ਜਾਂਦੀ ਹੈ, ਜਿਸ ਪਿੱਛੇ ਸਾਜ਼ਿਸ਼ ਦੱਸਿਆ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਹੈ, ਵਰਕਿੰਗ ਕਮੇਟੀ ਨੇ ਮਨਜ਼ੂਰ ਕਰਨਾ ਹੈ, ਪਰੰਤੂ ਵਰਕਿੰਗ ਕਮੇਟੀ ਨਾ ਤਾਂ ਇਸ ਨੂੰ ਐਕਸੈਪਟ ਕਰਦੀ ਹੈ ਤੇ ਇਸ ਉੱਤੇ ਨਾ ਹੀ ਕੋਈ ਫੈਸਲਾ ਦਿੰਦੀ ਹੈ। ਇਹ ਫੈਸਲਾ ਇਸ ਕਰਕੇ ਵੀ ਲਟਕਾ ਦਿੱਤਾ ਜਾਂਦਾ ਹੈ ਕਿ ਵਰਕਿੰਗ ਕਮੇਟੀ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਜਾਂ ਹੋਰ ਵੀ ਪਾਰਟੀ ਦੇ ਆਗੂ ਸਾਹਿਬਾਨ ਜਿਨ੍ਹਾਂ ਦੀ ਨਬਜ਼ ਟੋਹੀ ਜਾਏਗੀ। ਪਰੰਤੂ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਹੀ ਭਰੋਸਾ ਪ੍ਰਗਟ ਕੀਤਾ। ਪਰੰਤੂ ਜਿਵੇਂ ਜਿਵੇਂ ਸੁਖਬੀਰ ਸਿੰਘ ਬਾਦਲ ਦਾ ਪਰਿਵਾਰਕ ਜਾਂ ਹੋਰ ਜਿਵੇਂ ਨੇੜੇ ਆਂਦੇ ਜਾ ਰਹੇ ਆ, ਬੇਸ਼ੱਕ ਉਹਨਾਂ ਦੇ ਪਰਿਵਾਰ ਵਿੱਚ ਵਿਆਹ ਵਰਗੇ ਪ੍ਰੋਗਰਾਮ ਜਨਵਰੀ ਦੇ ਮਹੀਨੇ ਆਉਣੇ ਆ, ਇੱਕ ਮਹੀਨਾ ਹੀ ਰਹਿ ਗਿਆ ਕਿ ਪਾਰਟੀ ਦੇ ਨਾਲ ਨਾਲ ਪਰਿਵਾਰਕ ਜ਼ਿੰਮੇਵਾਰੀ ਵੀ ਸੁਖਬੀਰ ਸਿੰਘ ਬਾਦਲ ਦੇ ਕੋਲੇ ਹੈ। ਪਰੰਤੂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਚਰਚਾ ਸੁਖਬੀਰ ਸਿੰਘ ਬਾਦਲ ਦੇ ਨਾਲ ਦਿਖਾਈ ਦਿੱਤੀ ਹੈ ਕਿ ਆਖਰ ਜਦੋਂ ਬਾਰ-ਬਾਰ ਅਪੀਲਾਂ ਕੀਤੀਆਂ ਜਾ ਰਹੀਆਂ, ਬਾਰ-ਬਾਰ ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬਾਨ ਤੱਕ ਪਹੁੰਚ ਕਰਦੇ ਆ, ਤਾਂ ਆਖਰ ਦੇਰੀ ਕਿੱਥੇ ਹੈ? ਇਸ ਮਸਲੇ ਦੇ ਉੱਤੇ ਜਥੇਦਾਰ ਸਾਹਿਬਾਨ ਕਿਉਂ ਮਾਮਲਾ ਲਟਕਾ ਕੇ ਰੱਖ ਰਿਹਾ ਹੈ, ਜਦ ਕਿ ਇੱਕ ਵੱਡਾ ਪ੍ਰਭਾਵ ਜਥੇਦਾਰ ਸਾਹਿਬਾਨਾਂ ਉੱਤੇ ਵੀ ਪਾਇਆ ਜਾ ਰਿਹਾ, ਚਾਹੇ ਉਹ ਗੁਪਤ ਮੀਟਿੰਗਾਂ ਦੇ ਰੂਪ ਵਿੱਚ ਹੋਵੇ, ਚਾਹੇ ਉਹ ਕਿਸੇ ਵੀ ਪੱਖ ਤੋਂ ਹੋਵੇ। ਪਰੰਤੂ ਹੁਣ ਇੱਕ ਵੱਡੇ ਦੋਸ਼ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਲਗਾਤਾਰ ਲਗਾਏ ਜਾ ਰਹੇ ਕਿ ਬੇਸ਼ੱਕ ਗਿਆਨੀ ਰਘਬੀਰ ਸਿੰਘ ਇਸ ਮਸਲੇ ਤੇ ਕਦੋਂ ਦਾ ਫੈਸਲਾ ਦੇ ਚੁੱਕੇ ਹੁੰਦੇ, ਪਰੰਤੂ ਪੰਜ ਸਿੰਘ ਸਾਹਿਬਾਨਾਂ ਵਿੱਚ ਬੈਠੇ ਆ ਜਥੇਦਾਰ ਹਰਪ੍ਰੀਤ ਸਿੰਘ ਉਹੀ ਇਸ ਮਸਲੇ ਨੂੰ ਨਿਬੇੜਨ ਵਾਲੇ ਪਾਸੇ ਦਿਖਾਈ ਨਹੀਂ ਦੇ ਰਹੇ। ਇਸ ਕਰਕੇ ਵੱਡੀ ਘੇਰਾਬੰਦੀ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਬਾਬਤ ਵੀ ਦਿਖਾਈ ਦਿੱਤੀ ਹੈ, ਚਾਹੇ ਉਹ ਘੇਰਾਬੰਦੀ ਪਰਮਜੀਤ ਸਿੰਘ ਸਰਨਾ ਕਰਨ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਕਰਨ ਜਾਂ ਹੁਣ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਨੇ ਕੀਤੀ ਹੈ, ਜੋ ਇੱਕ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਆਪਣਾ ਸਨਮਾਨ ਬਹਾਲ ਕਰਨ ਲਈ ਅਪੀਲ ਕਰ ਚੁੱਕਿਆ ਹੈ। ਜਦਕਿ ਬਹੁਤ ਸਾਰੇ ਵਿਵਾਦਿਤ ਮਸਲਿਆਂ ਦੇ ਵਿੱਚ ਰਣਜੀਤ ਸਿੰਘ ਗੌਰੇ ਮਸਕੀਨ ਰਹੇ ਹੈ, ਪਰੰਤੂ ਜਿਸ ਢੰਗ ਦੇ ਦੋਸ਼ ਹੁਣ ਉਹਨਾਂ ਨੇ ਲਾਈਵ ਹੋ ਕੇ ਲਗਾਏ ਹੈ, ਤਾਂ ਉਹਨਾਂ ਨੇ ਕਿਹਾ ਕਿ ਜੇ ਜਾਂਚ ਕਰਵਾ ਲਈ ਜਾਵੇ ਤਾਂ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੀ ਪੂਰੀ ਜਾਂਚ ਦੇ ਵਿੱਚ ਇੱਕ ਸਾਜ਼ਿਸ਼ ਨਜ਼ਰ ਆਏਗੀ। ਇਸ ਕਰਕੇ ਜਿਹੜੇ ਵੱਡੇ ਦੋਸ਼ ਉਹਨਾਂ ਨੇ ਲਗਾਏ ਹੈ ਕਿ ਜਥੇਦਾਰ ਸਾਹਿਬਾਨ ਜਿਹੜਾ ਹੈ, ਨਾ ਉਹ ਪੰਥ ਦੇ ਹਿੱਤ ਵਿੱਚ ਹੈ, ਨਾ ਉਹ ਕੌਮ ਦੇ ਹਿੱਤ ਵਿੱਚ ਹੈ। ਇਸ ਕਰਕੇ ਜਦੋਂ ਉਹਨਾਂ ਦਾ ਅਸਤੀਫਾ ਆਇਆ ਸੀ, ਉਸ ਸਮੇਂ ਮਾਮਲਾ ਕੁਝ ਹੋਰ ਪਾਸੇ ਵੀ ਜਾ ਸਕਦਾ ਸੀ ਤੇ ਮੰਨਣਾ ਪਏਗਾ ਕਿ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਮਸਲੇ ਤੇ ਉਹ ਜਲਦ ਫੈਸਲਾ ਦੇਣ। ਜਥੇਦਾਰ ਸਾਹਿਬਾਨ ਨੂੰ ਇਸ ਉੱਤੇ ਫੈਸਲਾ ਦੇਣਾ ਚਾਹੀਦਾ ਹੈ, ਪਹਿਲਾਂ ਹੀ ਦੇਰੀ ਹੋ ਚੁੱਕੀ ਹੈ। ਉਹ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਲਈ ਤਿਆਰ ਹੈ, ਧਾਰਮਿਕ ਸਜ਼ਾ ਲਵਾਉਣ ਲਈ ਤਿਆਰ ਹੈ, ਪਰੰਤੂ ਜਥੇਦਾਰ ਸਾਹਿਬਾਨ ਇਸ ਗੱਲ ਉੱਤੇ ਇਸ ਕਰਕੇ ਇਸ ਮਾਮਲੇ ਨੂੰ ਦੇਰੀ ਵਿੱਚ ਰੱਖ ਰਿਹਾ ਹੈ ਕਿ ਬੇਸ਼ੱਕ ਉਹ ਫੈਸਲਾ ਦੇ ਦੇਣ, ਪਰੰਤੂ ਉਹਨਾਂ ਦਾ ਇਹ ਫੈਸਲਾ ਮੰਨੇਗਾ ਕੌਣ? ਬੇਸ਼ੱਕ ਇਸ ਮਸਲੇ ਵਿੱਚੋਂ ਅਕਾਲੀ ਦਲ ਨੂੰ ਵੱਡੇ ਨਫੇ ਨੁਕਸਾਨ ਝੱਲਣੇ ਪਏ ਹੈ, ਪਰੰਤੂ ਨਗਰ ਨਿਗਮ ਚੋਣਾਂ ਵੀ ਆ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਵੀ ਅਕਾਲੀ ਦਲ ਬਾਈਕਾਟ ਕਰ ਸਕਦਾ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਵੀ ਇਹ ਗੱਲ ਕਹੀ ਗਈ ਸੀ ਕਿ ਜੇ ਜਰਨੈਲ ਚੋਣ ਨਹੀਂ ਲੜ ਰਿਹਾ ਤਾਂ ਹੋਰ ਪਾਰਟੀ ਦੇ ਆਗੂ ਜਾਂ ਵਰਕਰ ਇਸ ਚੋਣ ਵਿੱਚ ਹਿੱਸਾ ਨਹੀਂ ਲੈ ਸਕਦੇ, ਕਿਉਂਕਿ ਪਾਰਟੀ ਪ੍ਰਧਾਨ ਦੀ ਅਗਵਾਈ ਵਿੱਚ ਹੀ ਇਹ ਚੋਣ ਲੜੀ ਜਾਣੀ ਹੈ। ਪਰੰਤੂ ਹੁਣ ਜਦੋਂ ਇਹ ਮਸਲਾ ਜਥੇਦਾਰ ਸਾਹਿਬਾਨਾਂ ਕੋਲੇ ਰਿੜਕਿਆ ਜਾ ਰਿਹਾ ਹੈ ਤੇ ਸੁਖਬੀਰ ਸਿੰਘ ਬਾਦਲ ਬਾਰ-ਬਾਰ ਅਪੀਲਾਂ ਕਰ ਰਿਹਾ ਹੈ, ਜਿੱਥੇ ਉਹਨਾਂ ਦੇ ਪਰਿਵਾਰਕ ਜਾਂ ਪਾਰਟੀ ਰੁਝੇਵੇਂ ਨਾਲ-ਨਾਲ ਦਿਖਾਈ ਦੇਣਗੇ, ਉੱਥੇ ਹੀ ਨਗਰ ਨਿਗਮ ਚੋਣਾਂ ਇੱਕ ਵਾਰ ਫੇਰ ਅਕਾਲੀ ਦਲ ਦੇ ਅੱਗੇ ਦਿਖਾਈ ਦੇਣਗੀਆਂ। ਇਸ ਕਰਕੇ ਅਜਿਹੀਆਂ ਚਰਚਾਵਾਂ ਵੀ ਨਾਲ ਦੇ ਨਾਲ ਦਿਖਾਈ ਦੇ ਰਹੀਆਂ ਕਿ ਜਿਮਨੀ ਚੋਣਾਂ ਤੋਂ ਬਾਅਦ ਕੀ ਨਗਰ ਨਿਗਮ ਚੋਣਾਂ ਦਾ ਬਾਈਕਾਟ ਵੀ ਅਕਾਲੀ ਦਲ ਕਰ ਸਕਦਾ ਹੈ।